ਚੂਰ ਚੂਰ ਹੋ ਜਾਏਗਾ।
ਲਾ ਕੇ ਜਿੰਦੜੀਆਂ ਕਰਾਂਗੇ ਪੂਰੇ।
ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕਾਰਜ ਅਧੂਰੇ,
ਲਾ ਕੇ ਜਿੰਦੜੀਆਂ ਕਰਾਂਗੇ ਪੂਰੇ।
ਤੁਹਾਡੇ ਕਾਰਜ ਅਧੂਰੇ,
ਕਰਾਂਗੇ ਪੂਰੇ। ਜਿੰਦਾਬਾਦ, ਜਿੰਦਾਬਾਦ।
ਹੌਲੀ, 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 ਹੌਲੀ।
ਬਾਬਾ ਹੱਕਾਂ ਲਈ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਲੜਦੇ ਲੋਕ।
ਪੰਮੇ।
ਭਾਰਤੀ ਸੰਵਿਧਾਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭਾਰਤੀ ਸੰਵਿਧਾਨ
ਹੌਲੀ, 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 ਹੌਲੀ।
ਭਾਰਤੀ ਸੰਵਿਧਾਨ ਜਿੰਦਾਬਾਦ।
ਬੰਦ ਕਰ ਦੇਵਾਂ? ਕਿੰਨੀ ਆ? 20 ਤੋਂ ਚਲੋ, ਕਿੱਦਾਂ ਕਰਨੀ ਹੈ? ਜੇਲ੍ਹਾਂ ਤੋਂ ਨਹੀਂ ਡਰਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਮੁਰਦਾਬਾਦ, ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਚੂਰ ਚੂਰ ਹੋ ਜਾਏਗਾ, ਚੂਰ ਚੂਰ ਹੋ ਜਾਏਗਾ।
ਓ ਭਾਜੀ, ਹੌਲੀ।
ਜਬ ਤੱਕ ਸੂਰਜ ਚਾਂਦ ਰਹੇਗਾ, ਬਾਬਾ ਸਾਹਿਬ ਤੇਰਾ ਨਾਮ ਰਹੇਗਾ। ਭਾਰਤੀ ਸੰਵਿਧਾਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭਾਰਤੀ ਸੰਵਿਧਾਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਹੱਕਾਂ ਲਈ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਭਾਰਤੀ ਸੰਵਿਧਾਨ ਜਿੰਦਾਬਾਦ।
ਹੌਲੀ, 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 ਹੌਲੀ।
ਜਦ ਤੱਕ ਸੂਰਜ ਚਾਂਦ ਰਹੇਗਾ। ਬਾਬਾ ਸਾਹਿਬ ਜੀ ਦੇ ਛਾਤੀ ਦੇ ਨਾਤੇ ਕਰਨ ਵਾਲਿਆਂ ਨੂੰ ਫਾਹੇ ਲਾਓ,
ਫਾਹੇ ਲਾਓ, ਫਾਹੇ ਲਾਓ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ, ਰਹੇਗਾ।
ਜੇਲ੍ਹਾਂ ਬਾਬਾ ਸਾਹਿਬ ਤੇਰਾ ਨਾਮ ਰਹੇਗਾ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਭਾਰਤੀ ਸੰਵਿਧਾਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਸੰਵਿਧਾਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਅੰਬੇਡਕਰ ਸਭਾਵਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਗੁਰੂ ਰਵਿਦਾਸ ਸਭਾਵਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਭਾਰਤੀ ਸੰਵਿਧਾਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਅੰਬੇਡਕਰ ਸਭਾਵਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਗਵਾਨ ਵਾਲਮੀਕ ਸਭਾਵਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸ੍ਰੀ ਗੁਰੂ ਰਵਿਦਾਸ ਸਭਾਵਾਂ ਜਿੰਦਾਬਾਦ। ਜਦ ਤੱਕ ਸੂਰਜ ਚਾਂਦ ਰਹੇਗਾ, ਬਾਬਾ ਸਾਹਿਬ ਤੇਰਾ ਨਾਮ ਰਹੇਗਾ। ਭਾਰਤੀ ਸੰਵਿਧਾਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਸੰਵਿਧਾਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਜਿੰਦਾਬਾਦ, ਜਿੰਦਾਬਾਦ।
ਗੁਰੂ ਰਵਿਦਾਸ ਮਹਾਰਾਜ।
ਪਰਮ ਸਤਿਕਾਰਯੋਗ ਵੱਖ-ਵੱਖ ਸ੍ਰੀ ਗੁਰੂ ਰਵਿਦਾਸ ਸਭਾਵਾਂ ਤੋਂ ਪ੍ਰਧਾਨ ਸਾਹਿਬਾਨ ਔਰ ਇਲਾਕੇ ਦੇ ਪੰਚ, ਸਰਪੰਚ ਸਾਹਿਬਾਨ, ਪਿੰਡਾਂ ਦੇ ਲੰਬੜਦਾਰ ਸਾਹਿਬਾਨ, ਹਰੀਪੁਰ ਡੇਰੇ ਤੋਂ ਸ਼੍ਰੀਮਾਨ ਸੰਤ ਰਾਮ ਸੇਵਕ ਜੀ ਮਹਾਰਾਜ, ਜੋ ਕਿ ਅੱਜ ਸੰਗਤਾਂ ਦੇ ਵਿੱਚ ਸ਼ਾਮਲ ਹੋਏ ਆ। ਮੈਂ ਬੇਨਤੀ ਕਰਦਾ ਸਾਰੀਆਂ ਹੀ ਸੰਗਤਾਂ ਨੂੰ, ਸਾਡੇ ਸ੍ਰੀ ਰਵਿਦਾਸ ਮੰਦਿਰ ਦੇ ਪ੍ਰਧਾਨ ਸ੍ਰੀ ਰਾਜਕੁਮਾਰ ਸੰਧੂ ਜੀ, ਨੂਰਮਹਿਲ ਰੋਡ ਸ੍ਰੀ ਗੁਰੂ ਰਵਿਦਾਸ ਮੰਦਿਰ ਦੇ ਪ੍ਰਧਾਨ ਸ਼੍ਰੀ ਰਾਮ ਮੂਰਤੀ ਜੀ, ਤਾਰਾ ਚੰਦ ਜੱਖੂ ਜੀ, ਸਾਡੇ ਸ਼ਹਿਰ ਦੇ ਕੌਂਸਲਰ ਸਾਹਿਬਾਨ, ਮੈਂ ਸਾਰੀਆਂ ਹੀ ਸੰਗਤਾਂ ਨੂੰ ਆਪਣੇ ਵੱਲੋਂ ਇਸ ਗੱਲ ਦੀ ਵਧਾਈ ਦਿੰਦਾ ਹਾਂ ਤੋਂ ਆਪਾਂ ਸਾਰੇ ਧਰਮਾਂ ਦੇ ਲੋਕਾਂ ਨੇ ਏਕਤਾ ਦਾ ਆਪਾਂ ਸਬੂਤ ਦਿੱਤਾ ਆ। ਸਾਨੂੰ ਸਾਰੇ ਹੀ ਸ਼ਹਿਰ ਵਾਸੀਆਂ ਨੇ ਸਾਨੂੰ ਏਕਤਾ ਦਾ ਸਬੂਤ ਦਿੱਤਾ ਔਰ ਸਾਡਾ ਸਾਥ ਦਿੱਤਾ। ਮੈਂ ਬੇਨਤੀ ਕਰਾਂ ਤਾਰਾ ਚੰਦ ਜੱਖੂ ਜੀ, ਜਿੱਥੇ ਮੇਰੀ ਆਵਾਜ਼ ਸੁਣਦੇ ਹੋ, ਮੰਚ ਤੇ ਆਓ। ਤਾਰਾ ਚੰਦ ਜੱਖੂ ਜੀ, ਜਿੱਥੇ ਵੀ ਆਵਾਜ਼ ਸੁਣਦੇ ਹੋ, ਮੰਚ ਤੇ ਜ਼ਰੂਰ ਪਹੁੰਚਣ। ਨਾਲੇ ਮੈਂ ਬੇਨਤੀ ਕਰਦਾ ਪਰਮਾਨੰਦ ਜੀ ਨੂੰ 2 ਮਿੰਟ ਵਾਸਤੇ ਆਪਣੇ ਵਿਚਾਰ ਰੱਖਣ, ਸਿਰਫ 2 ਮਿੰਟ ਵਾਸਤੇ। ਚਲੋ, ਫੈਸਲਾ ਹੋਇਆ ਜੀ।
ਸੋ ਨਿਰਭੈ ਭਗਵਾਨ ਵਾਲਮੀਕ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਪਰਮ ਸਤਿਕਾਰਯੋਗ ਇਲਾਕਾ ਨਿਵਾਸੀ ਸਾਹਿਬ ਸਤਿਗੁਰੂ ਰਵਿਦਾਸ ਜੀ ਨਾਮ ਲੇਵਾ ਸੇਵਾ ਸੁਸਾਇਟੀਆਂ, ਮੰਦਰਾਂ ਦੇ ਪ੍ਰਧਾਨ, ਵੱਖ-ਵੱਖ ਪਿੰਡਾਂ ਤੋਂ ਆਏ ਪਤਵੰਤੇ ਸੱਜਣੋ, ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਜੀ ਦੇ ਨਾਮ ਤੇ ਜਿੰਨੀਆਂ ਵੀ ਸਭਾਵਾਂ ਇਸ ਵਿਸ਼ਾਲ ਰੋਸ ਧਰਨੇ ਦੇ ਵਿੱਚ ਜੋ ਕੈਂਡਲ ਮਾਰਚ ਕੱਢਿਆ ਜਾ ਰਿਹਾ, ਇਹਦੇ ਵਿੱਚ ਸ਼ਾਮਲ ਹੋਈਆਂ, ਮੈਂ ਤੁਹਾਨੂੰ ਸਾਰਿਆਂ ਨੂੰ ਰਿਸ਼ੀ ਠਾਕੁਰ ਦਾਸ ਮਹਾਰਾਜ ਦਰਬਾਰ ਵੱਲੋਂ ਇਸ ਜੋ ਤੁਸੀਂ ਏਕਤਾ ਦਾ ਸਬੂਤ ਦਿੱਤਾ, ਉਹਦੇ ਲਈ ਮੁਬਾਰਕ ਦਿੰਦਾ। ਪਰ ਅੱਜ ਦਿਨ ਦੇ ਵਿੱਚ ਜਿਹੜੀਆਂ ਇਹ ਗੱਲਾਂ ਵਾਪਰ ਰਹੀਆਂ ਤੇ ਇਹਦੇ ਨਾਲ ਸਾਰੇ ਦੇਸ਼ ਵਾਸੀਆਂ ਦਾ ਹਿਰਦਾ ਜਿਹੜਾ ਉਹ ਕੰਬਿਆ ਗਿਆ, ਕਿਉਂਕਿ ਬਾਬਾ ਸਾਹਿਬ ਕਿਸੇ ਇੱਕ ਵਰਗ ਦੇ ਨਾਲ ਸੰਬੰਧਿਤ ਨਹੀਂ, ਕਿਉਂਕਿ ਜਿਹੜਾ ਦੇਸ਼ ਹੈ ਉਹਦੀ ਸਰਕਾਰ ਕਾਨੂੰਨ ਦੇ ਅਧੀਨ ਚੱਲਦੀ ਹੈ ਔਰ ਉਸ ਕਾਨੂੰਨ ਦਾ ਨਿਰਮਾਤਾ ਜੋ ਦੇਸ਼ ਨੂੰ ਸਾਰੀਆਂ ਛੁੱਟੀਆਂ ਦੇ ਰਿਹਾ, ਉਹ ਸੰਵਿਧਾਨ ਬਾਬਾ ਸਾਹਿਬ ਜੀ ਦੀ ਅਪਾਰ ਕਿਰਪਾ ਸਦਕਾ ਲਿਖਿਆ ਗਿਆ। ਇਹ ਠੀਕ ਹੈ ਕਿ ਕੁਝ ਲੋਕਾਂ ਨੂੰ ਬਾਬਾ ਸਾਹਿਬ ਜੀ ਦੇ ਕੀਤੇ ਹੋਏ ਕਾਰਨਾਮੇ ਪਸੰਦ ਨਹੀਂ ਹਨ। ਸਾਧ ਸੰਗਤ ਜੀ, ਤੁਹਾਨੂੰ ਪਤਾ ਹੋਏਗਾ ਕਿ ਬਾਬਾ ਸਾਹਿਬ ਜੀ ਦਾ ਇਸ ਸੰਵਿਧਾਨ ਦੇ ਵਿੱਚ ਇੱਕ ਹੱਕ ਲਿਖਿਆ ਹੈ ਕਿ ਜਿੰਨੇ ਵੀ ਅੰਮ੍ਰਿਤਧਾਰੀ ਸਿੱਖ ਹੈ, ਜੇ ਉਹ ਗੱਡੀ ਦੇ ਵਿੱਚ ਸਵਾਰ ਹੋਣਗੇ, ਉਹ ਆਪਣੀ ਜੋ ਗੁਰੂ ਮਰਯਾਦਾ ਦੀ ਰਹਿਤ ਦੇ ਅਨੁਸਾਰ ਉਹਨਾਂ ਨੂੰ ਸ਼ਸਤਰ ਪਹਿਨਣਾ ਆ, ਉਹਦੇ ਸਮੇਤ ਯਾਤਰਾ ਕਰ ਸਕਦੇ ਨੇ, ਤਾਂ ਬਾਕੀ ਕੋਈ ਹਥਿਆਰ ਗੱਡੀ ਦੇ ਵਿੱਚ ਜਾਂ ਹੋਰ ਕਿਸੇ ਤਰ੍ਹਾਂ ਜਿਹੜਾ ਅਲਾਉ ਨਹੀਂ ਹੈ। ਤੇ ਬਾਬਾ ਸਾਹਿਬ ਦੀ ਕਿਰਪਾ ਦੇ ਨਾਲ ਸਾਰੇ ਅਧਿਕਾਰ ਜਿਹੜੇ ਆ ਸਾਡੇ ਹਿੰਦੁਸਤਾਨ ਦੇ ਸੰਵਿਧਾਨ ਦੇ ਵਿੱਚੋਂ ਸਾਨੂੰ ਜੋ ਸਾਨੂੰ ਫੰਡਾਮੈਂਟਲ ਰਾਈਟਸ ਦਿੱਤੇ ਗਏ ਹਨ ਬਾਬਾ ਸਾਹਿਬ ਜੀ ਦੀ ਬਦੌਲਤ, ਉਹਨਾਂ ਦੇ ਕਰਕੇ ਹੀ ਹਨ। ਇਹ ਠੀਕ ਹੈ ਕਿ ਕੁਝ ਲੋਕ ਕਦੇ ਵੀ ਸਾਰੇ ਸੰਤੁਸ਼ਟ ਨਹੀਂ ਹੁੰਦੇ, ਪਰ ਬੜੇ ਦੁਰਭਾਗ ਦੀ ਗੱਲ ਹੈ ਕਿ ਕੁਝ ਦਿਨ ਪਹਿਲਾਂ ਸਾਡੇ ਦੇਸ਼ ਦੇ ਉਸ ਮਹਾਨ ਭਾਰਤ ਰਤਨ ਬਾਬਾ ਸਾਹਿਬ ਡਾਕਟਰ BR Ambedkar ਸਾਹਿਬ ਦੇ ਨਾਂ ਤੇ ਕੁਝ ਸ਼ਰਾਰਤੀ ਲੋਕ ਆਪਣੇ ਆਪਣੇ ਤਰੀਕੇ ਦੇ ਨਾਲ ਸਮਾਜ ਦਾ ਭਾਈਚਾਰਾ ਤੋੜਨ ਦੀ ਕੋਸ਼ਿਸ਼ ਕਰ ਰਹੇ ਹਨ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨੀ ਹੈ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ, ਦਸਵੇਂ ਪਾਤਸ਼ਾਹ ਨੇ "ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ" ਦਾ ਸੁਨੇਹਾ ਦਿੱਤਾ ਸੀ, ਮਾਨਸ ਕੀ ਜਾਤ ਸਭੈ ਏਕੋ ਪਹਿਚਾਨਬੋ। ਇਹ ਨਫ਼ਰਤ ਨੂੰ ਕਿਸੇ ਵੀ ਧਰਮ ਨੇ ਸਵੀਕਾਰਿਆ ਨਹੀਂ ਹੈ। ਜਿਹਨਾਂ ਨੇ ਆਪਣੇ ਆਪ ਨੂੰ ਦੇਸ਼ ਦੇ ਧਰਮ ਦੇ ਠੇਕੇਦਾਰ ਬਣੇ ਆ, ਉਹਨਾਂ ਨੂੰ ਇਸ ਗੱਲ ਦੀ ਸੋਝੀ ਹੋਣੀ ਚਾਹੀਦੀ ਹੈ। ਗੁਰੂ ਮਹਾਰਾਜ ਜੀ ਨੇ ਜਦੋਂ ਗੁਰੂ ਗ੍ਰੰਥ ਸਾਹਿਬ, ਜਿਨ੍ਹਾਂ ਵਿੱਚ ਗੁਰੂ ਸਾਹਿਬਾਨ ਦੀ ਬਾਣੀ, ਮਹਾਨ ਪੁਰਸ਼ਾਂ ਦੀ ਬਾਣੀ, ਉਹਨਾਂ ਨੂੰ ਆਪਣੇ ਤੋਂ ਬਾਅਦ ਗੁਰਤਾ ਗੱਦੀ ਦਿੱਤੀ ਤੇ ਉਹਨਾਂ ਨੇ ਕਿਹਾ ਸੀ, "ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ
ਗੁਰੂ ਮਾਨਿਓ ਗ੍ਰੰਥ।"
ਸਾਧ ਸੰਗਤ ਜੀ, ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕਰਦੇ ਹਾਂ, ਅਸੀਂ ਕਦੇ ਇਹ ਨਹੀਂ ਕਹਿੰਦੇ ਕਿ ਸੰਤ ਗੁਰੂ ਰਵਿਦਾਸ ਜੀ ਤੁਸੀਂ ਪਰੇ ਨੂੰ ਹੋ ਜਾਓ, ਮੈਂ ਮੱਥਾ ਟੇਕਣਾ ਬਾਬੇ ਨਾਨਕ ਨੂੰ। ਜਾਂ ਬਾਬੇ ਨਾਨਕ ਵਾਲੇ ਇਹ ਨਹੀਂ ਕਹਿੰਦੇ ਕਿ ਬਾਬਾ ਨਾਨਕ ਜੀ ਤੂੰ ਪਰੇ ਨੂੰ ਹੋ ਜਾ, ਮੈਂ ਕਬੀਰ ਸਾਹਿਬ ਨੂੰ ਮੱਥਾ ਟੇਕਣਾ। ਇਸ ਕਰਕੇ ਮਨੁੱਖਤਾਵਾਦੀ ਸੋਚ ਉਹ ਸਾਡੇ ਰਹਿਬਰਾਂ ਨੇ ਦਿੱਤੀ ਆ, ਉਹਨੂੰ ਅੱਜ ਮੰਨ ਕੇ ਦੇਸ਼ ਦੇ ਵਿੱਚ ਵਾਤਾਵਰਨ ਜਿਹੜਾ ਇਸ ਵੇਲੇ ਗੁੰਝਲਾ ਹੋ ਚੁੱਕਾ, ਉਹਨੂੰ ਸ਼ਾਂਤ ਕਰਨ ਦੀ ਲੋੜ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਕਿਸੇ ਵੀ ਰਾਜਨੀਤਿਕ ਧਿਰ ਬਣ ਕੇ ਇਸ ਲੜਾਈ ਨੂੰ ਨਹੀਂ ਲੜਨਾ, ਕਿਉਂਕਿ ਉਹ ਸਾਡਾ ਤੇ ਸਾਡਾ ਸਾਰਿਆਂ ਦਾ ਹੱਕ ਹੈ। ਤੁਸੀਂ ਕਿਸੇ ਵੀ ਪਾਰਟੀ 'ਚ ਹੋ ਸਕਦੇ ਆ, ਪਰ ਜੋ ਉਹਨਾਂ ਨੇ ਕੌਮ ਲਈ ਕੀਤਾ, ਉਹ ਕਦੇ ਵੀ ਅਸੀਂ ਭੁਲਾ ਨਹੀਂ ਸਕਦੇ। ਇਸ ਕਰਕੇ ਮੈਂ ਸਾਰਿਆਂ ਦੇ, ਅੱਜ ਤੁਸੀਂ ਜਿੰਨੇ ਵੀ ਇਕੱਠੇ ਹੋਏ ਆ, ਧਾਰਮਿਕ ਸੰਸਥਾਵਾਂ, ਗੁਰੂ ਮਹਾਰਾਜ ਦੇ ਨਾਮ ਲੇਵਾ, ਸਿੰਘ ਸਭਾਵਾਂ ਵਾਲੇ ਵੀ ਸਰਦਾਰ ਆਏ ਆ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਕੋਈ ਵੀ ਦੇਸ਼, ਕੋਈ ਵੀ ਸਮਾਜ ਓਨਾ ਚਿਰ ਤਰੱਕੀ ਨਹੀਂ ਕਰ ਸਕਦਾ ਜਿੰਨਾ ਚਿਰ ਸਮਾਜ ਦੇ ਵਿੱਚ ਸ਼ਾਂਤੀ ਵਾਲਾ ਵਾਤਾਵਰਣ ਨਾ ਹੋਵੇ, ਭੈ ਮੁਕਤ ਸਮਾਜ ਨਾ ਹੋਵੇ। ਇਸ ਕਰਕੇ ਸਾਰਿਆਂ ਨੂੰ ਅਪੀਲ ਹੈ ਕਿ ਸ਼ਾਂਤੀ ਦੇ ਨਾਲ ਆਪਣਾ ਜਿਹੜਾ ਪ੍ਰੋਟੈਸਟ ਹੈ ਉਹ ਵੀ ਕਰੋ, ਪਰ ਕਿਸੇ ਵੀ ਤਰ੍ਹਾਂ ਦੀ ਕਿਸੇ ਦੀ ਤੋਹੀਨ ਨਹੀਂ ਕਰਨੀ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਟਾਲਾ ਪੁਲਿਸ ਨੇ ਛੇ ਨੌਜਵਾਨਾਂ ਨੂੰ ਫੜਿਆ ਹੈ। ਬਟਾਲੇ ਦੇ ਵਿੱਚ ਜਿਹੜਾ ਬਾਬਾ ਸਾਹਿਬ ਦੀ ਮੂਰਤੀ ਨੂੰ ਖੰਡਿਤ ਕੀਤਾ ਗਿਆ, ਮੈਂ ਉਹਨਾਂ 'ਚ ਦੇਖ ਰਿਹਾ ਸੀ, ਚਾਰ ਨੌਜਵਾਨ ਸਿੱਖ ਨੌਜਵਾਨ ਸਨ। ਮੈਨੂੰ ਦੁੱਖ ਵੀ ਲੱਗਾ ਕਿ ਇਹ ਨੌਜਵਾਨਾਂ ਨੂੰ ਭੜਕਾ ਕੇ
ਇਸ ਦੇਸ਼ ਦੇ ਵਿੱਚ, ਇਸ ਸਮਾਜ ਦੇ ਵਿੱਚ ਕੁੜੱਤਣ ਪੈਦਾ ਕਰਨ ਦੇ ਲਈ ਮਾੜੀ ਸੋਚ ਵਾਲਿਆਂ ਨੇ ਇਹ ਕਾਰਾ ਕਰਵਾਇਆ ਹੈ। ਸਾਥੀਓ, ਭਾਰਤ ਦਾ ਸੰਵਿਧਾਨ ਸਿੱਖ ਧਰਮ ਨੂੰ ਇੱਕ ਵੱਖਰਾ ਧਰਮ ਮੰਨਦਾ ਹੈ। ਅਸੀਂ ਸਿੱਖ ਧਰਮ ਦਾ ਪੂਰਾ ਸਤਿਕਾਰ ਕਰਦੇ ਹਾਂ। ਸਾਡੇ ਜਿੰਨੇ ਵੀ ਧਾਰਮਿਕ ਰੀਤੀ ਰਿਵਾਜ, ਰਸਮ, ਵਿਆਹ ਸ਼ਾਦੀਆਂ, ਮਰਨ ਭੋਗ, ਸਾਰੇ ਸਿੱਖ ਧਰਮ ਅਨੁਸਾਰ ਅਸੀਂ ਕਰਦੇ ਹਾਂ। ਔਰ ਇਹ ਜਿਹੜੀ ਸਾਜ਼ਿਸ਼ ਰਚੀ ਗਈ ਹੈ, ਇਹ ਸਮਾਜ ਦੇ ਵਿੱਚ ਪਾੜਾ ਪਾਉਣ ਦੇ ਲਈ ਰਚੀ ਗਈ ਹੈ। ਭਾਰਤੀ ਸੰਵਿਧਾਨ 1950 ਦੇ ਵਿੱਚ ਲਾਗੂ ਹੋਇਆ। ਅੱਜ 2025 ਦੇ ਵਿੱਚ ਇਹ ਖੱਪ ਪਾਈ ਜਾ ਰਹੀ ਆ ਕਿ ਜਿਹੜੇ ਸਿੱਖ ਆ, ਉਹਨੂੰ ਹਿੰਦੂਆਂ ਦਾ ਅੰਗ ਲਿਖਿਆ ਹੋਇਆ ਸੰਵਿਧਾਨ 'ਚ। 75 ਸਾਲਾਂ ਬਾਅਦ ਚੇਤਾ ਆਇਆ ਤੁਹਾਨੂੰ? 75 ਸਾਲਾਂ ਦੇ ਵਿੱਚ ਇਸ ਦੇਸ਼ ਦਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਇੱਕ ਸਿੱਖ ਬਣਿਆ। ਦੇਸ਼ ਦੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੋ ਵਾਰੀ ਪ੍ਰਧਾਨ ਮੰਤਰੀ ਬਣੇ, ਇਸ ਸੂਬੇ ਦੇ ਮੁੱਖ ਮੰਤਰੀ ਬਣੇ, ਚੀਫ ਜਸਟਿਸ ਬਣੇ, ਹਾਈ ਕੋਰਟਾਂ ਦੇ ਜਸਟਿਸ ਬਣੇ। ਕਿੰਨੇ ਸਿੱਖਾਂ ਨੂੰ ਮੌਕਾ ਮਿਲਿਆ ਹੈ? ਸਿੱਖਾਂ ਦੀ ਗਿਣਤੀ ਤਾਂ 2 ਕਰੋੜ ਹੈ ਦੇਸ਼ ਦੇ ਵਿੱਚ। ਇੱਕ ਪਾਰਸੀ ਧਰਮ ਹੈ, ਪਾਰਸੀ ਸਮੁਦਾਇ, ਉਹਨਾਂ ਦੀ ਗਿਣਤੀ ਭਾਰਤ ਦੇ ਵਿੱਚ ਸਿਰਫ 2 ਲੱਖ ਆ। ਔਰ ਐਚ.ਐਸ. ਕਪਾੜੀਆ ਜੀ, ਜਿਹੜੇ ਇਸ ਦੇਸ਼ ਦੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਰਹੇ, ਉਹਨਾਂ ਨੇ ਇੱਕ ਭਾਸ਼ਣ ਦੇ ਵਿੱਚ ਕਿਹਾ ਸੀ ਕਿ ਮੈਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸੰਵਿਧਾਨ ਦਾ ਔਰ ਬਾਬਾ ਸਾਹਿਬ ਦਾ ਸ਼ੁਕਰਗੁਜ਼ਾਰ ਹਾਂ ਕਿ ਮੈਂ ਇਸ ਦੇਸ਼ ਦੇ ਵਿੱਚ ਜਨਮ ਲਿਆ। ਮੇਰੇ ਧਰਮ ਦੇ ਲੋਕਾਂ ਦੀ ਇਸ 150 ਕਰੋੜ ਦੀ ਆਬਾਦੀ ਵਾਲੇ ਦੇਸ਼ ਦੇ ਵਿੱਚ ਸਿਰਫ 2 ਲੱਖ ਗਿਣਤੀ ਔਰ ਇਸ ਦੇਸ਼ ਦੇ ਸਭ ਤੋਂ ਵੱਡੇ ਕੋਰਟ, ਸੁਪਰੀਮ ਕੋਰਟ ਦਾ ਮੈਂ ਚੀਫ ਜਸਟਿਸ ਬਣਨ 'ਚ ਕਾਮਯਾਬ ਹੋਇਆ। ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਬਦੌਲਤ ਹੋਇਆ। ਜੇ 2 ਲੱਖ ਗਿਣਤੀ ਵਾਲੇ ਲੋਕਾਂ ਨੂੰ ਭਾਰਤ ਦਾ ਚੀਫ ਜਸਟਿਸ ਬਣਨ ਦਾ ਮਾਣ ਪ੍ਰਾਪਤ ਹੁੰਦਾ ਹੈ, ਤਾਂ ਉਹ ਭਾਰਤੀ ਸੰਵਿਧਾਨ ਦੀ ਬਦੌਲਤ ਹੁੰਦਾ ਹੈ। ਐ ਮੇਰੇ ਸਮਾਜ ਦੇ ਲੋਕੋ, ਭਾਰਤੀ ਸੰਵਿਧਾਨ ਨੂੰ, ਬਾਬਾ ਸਾਹਿਬ ਨੂੰ ਪੜ੍ਹੋ। ਇਹ ਪੜ੍ਹਨ ਦਾ ਵਿਸ਼ਾ ਆ, ਇਹ ਪੂਜਾ ਕਰਨ ਦਾ ਵਿਸ਼ਾ ਨਹੀਂ ਹੈ। ਕਿਤਾਬਾਂ ਜਿਹੜੀਆਂ ਆਪਾਂ ਰੈਕਾਂ 'ਚ ਚਿਣ ਚਿਣ ਰੱਖੀਆਂ, ਇਹਨੂੰ ਪੜ੍ਹੋ, ਪੜ੍ਹ ਕੇ ਉਹਦੇ ਤੇ ਅਮਲ ਕਰੋ ਤੇ ਆਪਣੇ ਕਿਰਦਾਰ ਦੇ ਵਿੱਚ, ਕਰੈਕਟਰ ਦੇ ਵਿੱਚ ਬਾਬਾ ਸਾਹਿਬ ਨੂੰ ਲੈ ਕੇ ਆਓ। ਔਰ ਅਸੀਂ ਰਾਤੀ 8 ਵਜੇ ਪ੍ਰੋਗਰਾਮ ਉਲੀਕਿਆ, ਸਵੇਰੇ ਅਸੀਂ ਪ੍ਰੋਗਰਾਮ ਦਾ ਸੁਨੇਹਾ ਲਾਇਆ ਔਰ ਤੁਸੀਂ ਦੇਖੋ ਕਿ 7 ਘੰਟੇ 'ਚ ਤੁਸੀਂ ਹਜ਼ਾਰਾਂ ਦੀ ਗਿਣਤੀ 'ਚ ਇਕੱਠੇ ਹੋ ਕੇ ਆ ਗਏ। ਕੋਈ ਅਸੀਂ ਪੈਂਫਲੇਟ ਨਹੀਂ ਛਪਾਏ, ਕੋਈ ਪਿੰਡਾਂ 'ਚ ਫੋਨ ਨਹੀਂ ਕੀਤੇ, ਸਿਰਫ ਸੋਸ਼ਲ ਮੀਡੀਆ ਰਾਹੀਂ ਪ੍ਰਚਾਰ। ਇੰਨੀ ਤੁਸੀਂ ਮੋਬਿਲਾਈਜ਼ ਦਿਖਾਈ ਹੈਗੀ ਆ, ਇੰਨੀ ਤੁਸੀਂ ਫੁਰਤੀ ਦਿਖਾਈ ਹੈਗੀ ਆ, ਤੁਸੀਂ ਵਧਾਈ ਦੇ ਪਾਤਰ ਹੋ। ਔਰ ਸੰਘਰਸ਼ ਇੱਥੇ ਹੀ ਖਤਮ ਨਹੀਂ ਹੋ ਜਾਂਦਾ ਜਿੰਨੀ ਦੇਰ ਤੱਕ ਇਹਨਾਂ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲਦੀ। ਔਰ
ਇਹ ਸੰਘਰਸ਼ ਨੂੰ ਅਸੀਂ ਹੋਰ ਅੱਗੇ ਲੈ ਕੇ ਜਾਵਾਂਗੇ, ਲਾਮਬੰਦ ਕਰਾਂਗੇ ਲੋਕਾਂ ਨੂੰ। ਔਰ ਤੁਸੀਂ ਸੁਚੇਤ ਰਹਿਣਾ, ਜਿਹੜਾ ਕਹਿੰਦੇ ਵੀ 14 ਅਪ੍ਰੈਲ ਨੂੰ ਅਸੀਂ ਸਟੈਚੂਆਂ ਨੂੰ ਨੁਕਸਾਨ ਪਹੁੰਚਾਉਣਾ, ਆਪਣੇ ਆਪਣੇ ਪਿੰਡਾਂ, ਸ਼ਹਿਰਾਂ ਦੇ ਵਿੱਚ, ਇਲਾਕਿਆਂ 'ਚ ਜਿੱਥੇ ਵੀ ਬਾਬਾ ਸਾਹਿਬ ਦੇ ਸਟੈਚੂ ਆ, ਉਹਨਾਂ ਦੀ ਰੱਖਿਆ ਕਰਨਾ ਸਾਡੀ ਜ਼ਿੰਮੇਵਾਰੀ ਆ। ਸਰਕਾਰ ਦੇ ਉੱਤੇ ਇਹ ਕੰਮ ਨਾ, ਤੇ ਉਹਨਾਂ ਦੇ ਉੱਤੇ ਨਾ ਛੱਡੋ, ਕਿਉਂਕਿ ਸ਼ਾਸਨ ਔਰ ਪ੍ਰਸ਼ਾਸਨ ਦਾ ਤੁਹਾਨੂੰ ਪਤਾ ਹੀ ਆ, ਜੇ ਸ਼ਾਸਨ ਪ੍ਰਸ਼ਾਸਨ ਦੇ ਹੁੰਦਿਆਂ ਹੋਇਆਂ ਐਦਾਂ ਦੀਆਂ ਘਟਨਾਵਾਂ ਵਾਪਰ ਜਾਣ, ਉਹਨਾਂ ਤੋਂ ਜ਼ਿਆਦਾ ਉਮੀਦ ਨਾ ਰੱਖੋ, ਤੁਹਾਨੂੰ ਆਪਣੀ ਲੜਾਈ ਆਪ ਲੜਨੀ ਪਵੇਗੀ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ, ਜੇ ਕੋਈ ਮੈਂ ਗਲਤ ਜਾਂ ਉੱਚਾ ਨੀਵਾਂ ਸ਼ਬਦ ਬੋਲ ਗਿਆ ਹੋਵਾਂ, ਉਹਦੇ ਲਈ ਖਿਮਾ ਦਾ ਜਾਚਕ ਹਾਂ। ਜੈ ਭੀਮ, ਜੈ ਭਾਰਤ, ਨਮੋ ਬੁੱਧਾਇ।